ਮੈਂ ਉੱਥੇ ਸਾਹਮਣੇ ਗੱਡੀ ਦੇ ਆਏ ਸੀਗਾ ਸਾਫ ਕਰਨ ਦੇ ਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕੋਲ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ ਰੋਲਾ ਰੱਪਾ ਪੈ ਜਾਂਦੇ ਆ ਸਕੂਲ ਦੇ ਬੱਚਿਆਂ ਦਾ ਤੇ ਅਚਾਨਕ ਹੀ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਨਾਲ ਅੱਧਰੋਂ ਸਾਡੇ ਵੱਲੋਂ ਭੱਜੇ ਆਏ ਨੇ ਤੇ ਵਿਆਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ ਕਿੰਨੇ ਜਣੇ ਦੋ ਜਣੇ ਸੀਗੇ ਪੈਦਲ ਸੀਗੇ ਬਲੂ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਤੇ ਫਿਰ ਤੇ ਫਿਰ ਰਾਜਕਮਰ ਜੀ ਉਹ ਪਿੱਛੇ ਗਿਆ ਢੱਗਾ ਨੇ ਮੈਂ ਜਿਹੜਾ ਅੰਕਲ ਦਾ ਉਹ ਮਗਰ ਗਿਆ ਭੱਜਿਆ ਤੇ ਉਹਨੇ ਵਾਰਨਿੰਗ ਦਿੱਤੀ ਕਿ ਰੁਕ ਜਾਓ ਮ ਗੋਲੀ ਮਾਰਦਣੀ ਨਹੀਂ ਦੇ ਤੇ ਇਹ ਬੱਚਾ ਕਿੱਥੇ ਦਾ ਹੈ ਇਹ ਬੱਚਾ ਪਤਾ ਨਹੀਂ ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਹਿਣਾ ਹੈਗੀ ਕੁੰਦ ਉਹਦੇ ਘਰ ਕੇ ਤੇ ਫਿਰ ਮੁਕ ਜਕਬੀ ਨੂੰ ਕੌਣ ਚੁੱਕ ਕੇ ਲੈ ਗਿਆ ਤੇ ਉਹ ਮੁੰਡੇ ਦੋ ਸੀਗੇ ਇੱਥੇ ਪਤਾ ਨਹੀਂ ਨੰਗਦੇ ਪਏ ਸੀਗੇ ਕੌਣ ਸੀਗੇ ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ ਤੇ ਵੇਖਿਆ ਤਾਂ ਮੁੰਡੇ ਦੇ ਬਲੱਡ ਰੂਡ ਵਹਾਵ ਨਿਕਲਿਆ ਦਾ ਹੈਗਾ ਇਹਨੂੰ ਕੌਣ ਲੈ ਗਿਆ ਸਰ ਮੁੰਡੇ ਲੈ ਗਏ ਸਿਵਲ ਹਸਪੀਟਲ ਲੈ ਗਏ ਆ ਪੁਲਿਸ ਨੇ ਕਿਹਾ ਰਾਧਾਕ੍ਰਿਸ਼ਨਨ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ ਤੇ ਮੌਕੇ ਤੇ ਆ ਕੇ ਪਤਾ ਲੱਗਿਆ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਮ੍ਰਿਤਸਰ ਦਾ ਇੱਥੇ ਹਾਥੀਗੇੜ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋਨੋਂ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲ ਦੋਸ਼ੀ ਫੜਾ ਲਈ ਜਿਹਨਾਂ ਦੇ ਉੱਤੇ ਗੋਲੀ ਚ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸ ਗੇ ਉਸ ਟਾਈਮ ਤੇ ਉਹਨਾਂ ਨਾਲ ਝਾਲ ਮਿਲ ਕਰਦੇ ਆ ਤੇ ਜਿਹੜੇ ਗੋਲੇ ਚਲਾਈ ਉਹ ਫੜਿਆ ਗਿਆ ਕਿੰਦਾ ਨਹੀਂ ਹਾਂ ਚਲੋ ਵੀ ਬ੍ਰਾਹਮਣਤ ਹੋ ਜਾਈਏ ਜੀ ਹਜੇ ਆ ਪਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤਨ ਅਨੁਸਾਰ ਹੀ ਡਿਟੇਲ ਬਾਅਦ ਵਿੱਚ ਦੱਸਦੇ ਆ ਮੈਂ ਬ੍ਰਦਰ ਕਹਿ ਰਹੇ ਆ ਕਿ ਇਹ ਥੋੜੀ ਦੇਰ ਦਿਓ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਹਾਂ ਸੀਸੀਟੀਵੀਜ਼ ਹੈਗੀਆਂ ਨੇ ਜੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ ਧੰਨਵਾਦ 26 52 اچھا جی بتੌਰے जसपाल चौहान ਨੌ ਵਜੇ ਆਜੇ ਮੈਂ ਜਿੱਦਾਂ ਡਿਊਟੀ ਅੱਗੇ ਉਹਨਾ ਮੈਂ ਕੋਠੀ 'ਚ ਬੈਠਾ ਹਾਂ ਮੈਨੂੰ ਇੱਥੇ ਚਾਨਕ ਗੋਲੀ ਦੀ ਆਵਾਜ਼ ਜਿਦੋਂ ਸੁਣੀ ਆ ਮੈਂ ਮਗਰ ਮੇਰਾ ਦੀਪੂ ਡਰਾਈਵਰ ਹੀ ਮੈਨੂੰ ਹੁੰਦਾ ਕਿੱਧਰ ਚੱਲਿਆਂ ਰਾਜਕੁਮਾਰ ਮੈਂ ਇਹ ਬੰਦਾ ਬਲੂ ਪੈਂਟ ਪਾਈ ਸੀ ਸ਼ਰਟ ਚਿੱਟੀ ਪਾਈ ਸੀ ਮੈਂ ਮਗਰ ਲੱਗ ਗਿਆ ਡੌਲੇ ਨਗਰ ਤੋਂ گاਾਂ ਪਾਰ ਕਰ ਗਿਆ ਸੀ ਉਹ ਨਹਿਰੂ ਗੇਟ ਜਾ ਕੇ ਘੇਰ ਲਿਆ ਮੈਂ ਜਫਾ ਮਾਰ ਕੇ ਕਿੰਨ ਕੀਤਾ ਕੀ ਸੀ ਗੋਲੀ ਚਲਾ ਕੇ ਦੌੜਾ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜਦੋਂ ਗੋਲੀ ਚਲਦੀ ਹੈ ਬੋਜੀ ਗੋਲੀ ਦੀ ਆਵਾਜ਼ ਤਾਂ ਠਾ ਹੋਣਾ ਹੀ ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ ਮੈਂ ਇਹਨੂੰ ਉਹ ਦੌਲੇ ਨਗਰ ਲੰਘ ਗਿਆ ਹੀ ਪਾਰ ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ 'ਚ ਕਿੰਨੇ ਜਣੇ ਸੀ ਚੱਕੜੀ 'ਚ ਇਹ ਦੋ ਜਣੇ ਹੀ ਇੱਕ ਜਣੇ ਤੋਂ ਪਹਿਲਾਂ ਹੀ ਨਿਕੜ ਗਿਆ ਇਹਦੇ ਕੋਲ ਪਿਸਟਲ ਹੀ ਇਹ ਮੈਂ ਜਫਾ ਮਾਰ ਕੇ ਫੜ ਲਿਆ ਜਦੋਂ ਫਿਰ ਤੁਸੀਂ ਤੁ ਨੂੰ ਫੜਨ ਲੱਗੇ ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਾਹੂੰਗਾ ਇਹਨੇ ਮੇਰੇ ਪਿਸਟਲ ਹਵਾਲੇ ਕਰਤਾ ਹਾਂ ਤੇ ਇਹਦੇ ਕੋਲ ਜਦ ਉਹਨੇ ਕਵਰ ਕੀਤਾ ਪਿਸਤਲ ਤੇ ਉਦੋਂ ਇੱਕਲਾ ਸੀ ਜਾਂ ਇਹ ਇਕੱਲਾ ਹੀ ਨਰੂਗੇੜ ਦੇ ਦੋ ਮਲਾਜਮ ਉਹਨਾਂ ਮੇਰੇ ਨਾਲ ਸਹਯੋਗ ਕੀਤਾ ਵਾ ਮੈਂ ਕਿਹਾ ਇੱਧਰ ਬੰਦਾ ਭੱਜਾ ਵਾ ਇਹ ਮਿਲਣਾ ਨਹੀਂ ਜੇ ਮੈਂ ਪਸਾਨ ਤੇ ਮੈਨੂੰ ਹੀ ਨਾ ਮਗਰ ਚੜ ਕੇ ਇਹਨੂੰ ਜਫਾ ਮਾਰਿਆ ਮੈਂ ਪਿਸਤਲ ਦੇ ਦੇਂਗਾ ਚੰਗਾ ਰਹੂੰਗਾ ਨਹੀਂ ਤੇ ਮੈਂ ਡਰਾਇਆ ਇਹਨੂੰ ਮੈਂ ਮੈਂ ਚੈਂਬਰ ਤੇ ਚਾੜੀ ਮੈਂ ਗਰਦ ਲੱਤ ਚ ਗੋਲੀ ਮਾਰ ਦੇਣੀ ਆ ਤੇਰੇ ਤੇਰੇ ਦਰਦਿਆਂ ਫੜਾਤਾ ਜੀ ਕਿੰਨੀ ਕੁ ਮੁਸ਼ਕਲ ਕਰਨੀ ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭਜਦਾ ਇੱਥੋਂ ਵੇਖ ਲਓ ਆਪਣੇ ਕੋਠੀ ਤੱਕ ਕਿੰਨਾ ਟਾਈਮ ਲੱਗਦਾ ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ ਮੈਂ ਸਿਟੀ ਵਾਲੇ ਕਰਤਾ ਸੱਚੋ ਜੀ